ਅਮਰੀਕੀ ਰਾਸ਼ਟਰਪਤੀ donald trump ਨੇ ਬੁੱਧਵਾਰ ਨੂੰ ਭਾਰਤ ਤੇ ਇੱਕ ਅਗਸਤ ਤੋਂ ਪੱਚੀ ਪਰਸੈਂਟ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਦੇ ਸੰਸਦ ਮੈਂਬਰ ਅਮਰਿੰਦਰ ਸਿੰਘ Raja Warring ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਹੈ। donald trump ਦੇ ਟੈਰਿਫ ਐਲਾਨ ਦੇ ਨਾਲ ਸੰਬੰਧਿਤ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਲਿਖਿਆ ਕਿ ਦੁਸ਼ਮਣ ਨਾ ਕਰੇ, ਦੋਸਤ ਨੇ ਉਹ ਕੰਮ ਕੀਤਾ। ਅਮਰਿੰਦਰ ਸਿੰਘ Raja Warring ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਲਿਖਿਆ ਕਿ ਦੁਸ਼ਮਣ ਨਾ ਕਰੇ, ਦੋਸਤ ਨੇ ਉਹ ਕੰਮ ਕੀਤਾ। ਮੋਦੀ ਜੀ ਦੇ ਮਿੱਤਰ trump ਨੇ ਭਾਰਤ ਤੇ ਪੱਚੀ ਪਰਸੈਂਟ ਟੈਕਸ ਅਤੇ ਜੁਰਮਾਨਾ ਲਗਾਇਆ। ਰੂਸ ਤੋਂ ਤੇਲ ਅਤੇ ਹਥਿਆਰ ਖਰੀਦਣ ਦੇ ਲਈ ਇਸ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰ ਦਿੱਤਾ ਅਤੇ ਮੋਦੀ ਜੀ ਸਿਰਫ donald trump ਮੇਰਾ ਦੋਸਤ ਹੈ ਕਹਿ ਕੇ ਖੁਸ਼ ਹੁੰਦੇ ਰਹੇ। ਦੇਸ਼ ਭੁਗਤ ਰਿਹਾ ਦੋਸਤੀ ਦਾ ਇਹ ਦਿਖਾਵਾ। ਤਾਂ ਬਿਲਕੁਲ ਸਿੱਧੇ ਤੌਰ ਤੇ ਸਵਾਲ ਜਿਹੜੇ ਨੇ ਉਹ ਅਮਰਿੰਦਰ ਸਿੰਘ Raja Warring ਦੇ ਵੱਲੋਂ ਚੁੱਕੇ ਗਏ ਨੇ donald trump ਦੇ ਉੱਤੇ। ਅਮਰੀਕੀ ਰਾਸ਼ਟਰਪਤੀ donald trump ਨੇ ਬੁੱਧਵਾਰ ਨੂੰ ਭਾਰਤ ਤੇ ਇੱਕ ਅਗਸਤ ਤੋਂ ਪੱਚੀ ਪਰਸੈਂਟ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਦੇ ਸੰਸਦ ਮੈਂਬਰ ਅਮਰਿੰਦਰ ਸਿੰਘ Raja Warring ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਹੈ। donald trump ਦੇ ਟੈਰਿਫ ਐਲਾਨ ਦੇ ਨਾਲ ਸੰਬੰਧਿਤ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਲਿਖਿਆ ਕਿ ਦੁਸ਼ਮਣ ਨਾ ਕਰੇ, ਦੋਸਤ ਨੇ ਉਹ ਕੰਮ ਕੀਤਾ। ਅਮਰਿੰਦਰ ਸਿੰਘ Raja Warring ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਲਿਖਿਆ ਕਿ ਦੁਸ਼ਮਣ ਨਾ ਕਰੇ, ਦੋਸਤ ਨੇ ਉਹ ਕੰਮ ਕੀਤਾ। ਮੋਦੀ ਜੀ ਦੇ ਮਿੱਤਰ trump ਨੇ ਭਾਰਤ ਤੇ ਪੱਚੀ ਪਰਸੈਂਟ ਟੈਕਸ ਅਤੇ ਜੁਰਮਾਨਾ ਲਗਾਇਆ। ਰੂਸ ਤੋਂ ਤੇਲ ਅਤੇ ਹਥਿਆਰ ਖਰੀਦਣ ਦੇ ਲਈ ਇਸ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰ ਦਿੱਤਾ ਅਤੇ ਮੋਦੀ ਜੀ ਸਿਰਫ donald trump ਮੇਰਾ ਦੋਸਤ ਹੈ ਕਹਿ ਕੇ ਖੁਸ਼ ਹੁੰਦੇ ਰਹੇ। ਦੇਸ਼ ਭੁਗਤ ਰਿਹਾ ਦੋਸਤੀ ਦਾ ਇਹ ਦਿਖਾਵਾ। ਤਾਂ ਬਿਲਕੁਲ ਸਿੱਧੇ ਤੌਰ ਤੇ ਸਵਾਲ ਜਿਹੜੇ ਨੇ ਉਹ ਅਮਰਿੰਦਰ ਸਿੰਘ Raja Warring ਦੇ ਵੱਲੋਂ ਚੁੱਕੇ ਗਏ ਨੇ donald trump ਦੇ ਉੱਤੇ। ਅਮਰੀਕੀ ਰਾਸ਼ਟਰਪਤੀ donald trump ਨੇ ਬੁੱਧਵਾਰ ਨੂੰ ਭਾਰਤ ਤੇ ਇੱਕ ਅਗਸਤ ਤੋਂ ਪੱਚੀ ਪਰਸੈਂਟ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਦੇ ਸੰਸਦ ਮੈਂਬਰ ਅਮਰਿੰਦਰ ਸਿੰਘ Raja Warring ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਹੈ। donald trump ਦੇ ਟੈਰਿਫ ਐਲਾਨ ਦੇ ਨਾਲ ਸੰਬੰਧਿਤ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਲਿਖਿਆ ਕਿ ਦੁਸ਼ਮਣ ਨਾ ਕਰੇ, ਦੋਸਤ ਨੇ ਉਹ ਕੰਮ ਕੀਤਾ। ਅਮਰਿੰਦਰ ਸਿੰਘ Raja Warring ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਲਿਖਿਆ ਕਿ ਦੁਸ਼ਮਣ ਨਾ ਕਰੇ, ਦੋਸਤ ਨੇ ਉਹ ਕੰਮ ਕੀਤਾ। ਮੋਦੀ ਜੀ ਦੇ ਮਿੱਤਰ trump ਨੇ ਭਾਰਤ ਤੇ ਪੱਚੀ ਪਰਸੈਂਟ ਟੈਕਸ ਅਤੇ ਜੁਰਮਾਨਾ ਲਗਾਇਆ। ਰੂਸ ਤੋਂ ਤੇਲ ਅਤੇ ਹਥਿਆਰ ਖਰੀਦਣ ਦੇ ਲਈ ਇਸ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰ ਦਿੱਤਾ ਅਤੇ ਮੋਦੀ ਜੀ ਸਿਰਫ donald trump ਮੇਰਾ ਦੋਸਤ ਹੈ ਕਹਿ ਕੇ ਖੁਸ਼ ਹੁੰਦੇ ਰਹੇ। ਦੇਸ਼ ਭੁਗਤ ਰਿਹਾ ਦੋਸਤੀ ਦਾ ਇਹ ਦਿਖਾਵਾ। ਤਾਂ ਬਿਲਕੁਲ ਸਿੱਧੇ ਤੌਰ ਤੇ ਸਵਾਲ ਜਿਹੜੇ ਨੇ ਉਹ ਅਮਰਿੰਦਰ ਸਿੰਘ Raja Warring ਦੇ ਵੱਲੋਂ ਚੁੱਕੇ ਗਏ ਨੇ donald trump ਦੇ ਉੱਤੇ।